ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਆਏ ਸੀਗੇ ਬਾਜ਼ਾਰ ਦਾ ਗੇੜਾ ਲਾਉਣ ਵਾਸਤੇ ਤੇ ਨਾਲ ਅਨਮੋਲ ਨੂੰ ਨਾਲ ਲੈ ਕੇ ਗਏ ਤੇ ਉਹ ਦੇਖੋ ਕਿਵੇਂ ਛਾਲਾਂ ਮਾਰਦਾ ਭੱਜਿਆ ਫਿਰਦਾ ਹੈਗਾ, ਹੈ ਨਾ। ਤੇ ਆਪਾਂ ਆਏ ਫਟਾਫਟ ਤੇ ਭਈ ਸਬਜ਼ੀ ਵਾਲੀ ਦੁਕਾਨ 'ਤੇ ਗਏ, ਉੱਥੋਂ ਚੱਕਿਆ ਸਮਾਨ ਸਾਰਾ ਤੇ ਦੇਖਿਆ, ਮੈਂ ਕਿਹਾ ਕੀ ਆ ਰੰਗ ਬਰੰਗਾ, ਤੇ ਮੈਂ ਕਹਿੰਦੀ ਹਾਂ ਲਾਲ ਮਿਰਚਾਂ ਦੇ ਲਿਫਾਫੇ ਭਰੇ ਪਏ ਸੀ, ਨਹੀਂ ਰਿਹਾ ਗਿਆ ਦੇਖ ਕੇ। ਮੈਂ ਕਿਹਾ ਚਲੋ ਇਹ ਤਾਂ ਜ਼ਰੂਰ ਲਓ ਬਈ, ਅਚਾਰ ਅਚੂਰ ਬਣਾਵਾਂਗੇ, ਹੈ ਨਾ। ਤੇ ਇਹ ਇਕੱਠੀਆਂ ਕੀਤੀਆਂ ਆਪਾਂ ਤੇ ਭਾਈ ਭਰ ਲਈ ਟੋਕਰੀ। ਤੇ ਦੂਜੇ ਪਾਸੇ ਮੂੰਗਰੇ ਪਏ ਸੀਗੇ ਤੇ ਆਪਾਂ ਵਿੱਚ ਛਾਬੇ ਦੇ ਵਿੱਚ ਮੂੰਗਰੇ ਧਰ ਲਏ। ਮੈਂ ਆਖਿਆ ਚਲੋ ਇਹ ਵੀ ਇਕੱਠੇ ਲਈਏ ਤੇ ਨਾਲ ਆਹ ਚਿੱਟਾ ਰੰਗ ਇਹਨਾਂ ਦੇ ਮੂੰਗਰਿਆਂ ਦੇ ਨਾਲ ਜੱਚਦਾ ਹੈਗਾ, ਹੈ ਨਾ, ਰੰਗ ਠਾ ਠਾ ਕੇ ਲੈ ਲਓ ਸਬਜ਼ੀ। ਕਟਹਲ ਪਿਆ ਸੀ, ਪੱਤਾ ਗੋਭੀ ਪਈ ਸੀਗੀ ਤੇ ਬਰੋਕਲੀ ਪਈ ਸੀ। ਪਤਾ ਕੀ ਹੈ, ਸੂਪ ਸਾਪ ਬਣਾਈਦਾ ਹੈਗਾ, ਤਿਆਰ ਕਰੀਦਾ ਰੋਜ਼, ਤੁਹਾਨੂੰ ਪਤਾ ਸੂਪ ਦੀ ਆਪਾਂ ਵੀਡੀਓ ਬਣਾਉਂਦੇ ਹੁੰਦੇ ਹਾਂ, ਉਹਦੀ ਖਾਤਰ ਫਿਰ ਕਾਫੀ ਤਾਮ ਝਾਮ ਕਰਨਾ ਪੈਂਦਾ ਹੈਗਾ। ਤੇ ਮਿਰਚਾਂ ਦਾ ਪਾਇਆ ਜੀ ਅਚਾਰ। ਤੇ ਆਹ ਲਓ ਜੀ, ਚੱਕੋ ਜੀ, ਆਪਾਂ ਕਰ ਲਈਆਂ ਮਿਰਚਾਂ ਇਕੱਠੀਆਂ। ਤੇ ਦੂਜੇ ਪਾਸੇ ਹਰੇ ਪਿਆਜ਼ ਭੂਕਾਂ ਵਾਲੇ, ਇਹ ਵੀ ਸੂਪ ਇਹਨਾਂ ਦਾ ਵੀ ਬਹੁਤ ਵਧੀਆ ਬਣਦਾ, ਸੂਪ ਦੇ ਵਿੱਚ ਬਹੁਤ ਸਵਾਦ ਲੱਗਦੀਆਂ ਨੇ। ਤੇ ਉਧਰ ਅਨਮੋਲ ਸਿੰਘ ਭਈ ਜੂਸ ਦੀ ਤਿਆਰੀ ਕਰੀ ਜਾਂਦੇ ਆ ਪੀਣ ਦੀ। ਤੇ ਇੱਧਰੋਂ ਆਪਾਂ ਚੱਕੇ ਜੀ ਨਿੰਬੂ, ਤੇ ਮੈਂ ਕਿਹਾ ਨਾਲ ਨਿੰਬੂ ਵੀ ਪਾਵਾਂਗੇ, ਹਰੀਆਂ ਮਿਰਚਾਂ ਤੇ ਹਰਾ ਧਨੀਆ ਚੱਕ ਲਿਆ। ਬਾਜ਼ਾਰ 'ਚ ਗੇੜਾ ਸਾਰੇ ਦੇ ਦਈਦਾ। ਤੇ ਆਹ ਲਓ ਜੀ, ਆਪਾਂ ਲਸਣ ਵੀ ਲੈ ਲਿਆ ਤੇ ਗੇੜਾ ਸਾਰੇ ਦੇ ਦਈਦਾ, ਪਰ ਇਹ ਜਿਹੜੀ ਦੁਕਾਨ ਆ ਨਾ, ਇਹ ਆਪਣੇ ਘਰਾਂ ਦੇ ਕੋਲ ਹੀ ਹੈ, ਉੱਥੋਂ ਸਬਜ਼ੀ ਉੱਥੋਂ ਲਈਦੀ ਹੈ, ਸ਼ੁਰੂ ਤੋਂ ਉੱਥੇ ਹੀ ਲੈਂਦੇ ਹੈਗੇ ਆ। ਚੱਕੋ ਜੀ, ਕਰੇਲੇ ਵੀ ਲੈ ਲਏ ਆਪਾਂ। ਮੈਂ ਕਹਿੰਦੀ ਹਾਂ ਕਿੱਲੋ 2 ਕਿੱਲੋ ਕਰੇਲੇ ਲੈ ਜਾਈਦੇ ਹੈਗੇ ਨੇ ਤੇ ਇਹਨਾਂ ਨੂੰ ਭਰ ਕੇ ਤਲ ਕੇ ਰੱਖ ਲਈਦਾ ਹੈਗਾ ਤੇ ਸਬਜ਼ੀ ਦੇ ਨਾਲ ਅਚਾਰ ਵਾਂਗੂ ਖਾ ਲਈਦਾ ਹੈਗਾ। ਤੇ ਨਾਲੇ ਇਹ ਰੋਟੀ ਦੇ ਨਾਲ ਖਾਂਦੇ ਹਾਂ। ਕਈ ਵਾਰੀ ਨਹੀਂ ਸਬਜ਼ੀ ਵਗੈਰਾ ਬਣੀ ਹੁੰਦੀ, ਕੋਈ ਜਲਦੀ ਜਾਣਾ ਹੁੰਦਾ ਤੇ ਫਿਰ ਇਹ ਚੱਕੋ ਤੇ ਗਰਮ ਕਰੋ ਤੇ ਖਾਓ। ਤੇ ਆਪਾਂ ਇੱਧਰੋਂ ਚੁਕੰਦਰ ਹੈ ਜੀ, ਉਹ ਵੀ ਲੈ ਲਏ ਤੇ ਫੁੱਲ ਗੋਭੀ ਵੀ ਲੈ ਲਈ। ਮੈਂ ਕਿਹਾ ਗੋਭੀ ਨਹੀਂ ਰੁੱਸਣੀ ਚਾਹੀਦੀ, ਹੋਰ ਭਾਵੇਂ ਕੁਛ ਹੋ ਜੇ। ਤੇ ਆਹ ਜਿਹੜੇ ਮਤਲਬ ਸਬਜ਼ੀਆਂ ਦਾ ਰਾਜਾ ਆਲੂ, ਆਲੂ ਇਹ ਹਰੇਕ ਸਬਜ਼ੀ 'ਚ ਪੈਂਦਾ ਜੀ, ਇਹਦੇ ਬਿਨਾਂ ਵੀ ਨਹੀਂ ਸਰਦਾ ਵਿਚਾਰੇ ਬਿਨਾਂ। ਇਹ ਕਹਿੰਦਾ ਤੁਸੀਂ ਸਾਰ ਲਓਗੇ ਕਿ? ਮੈਂ ਕਹਿੰਦੀ ਨਹੀਂ ਸਰਦਾ ਭਾਈ, ਤੇ ਇਹਦੇ ਬਿਨਾਂ ਵੀ ਨਹੀਂ ਸਰਦਾ। ਤੇ ਆਹ ਦੇਖੋ ਕਲੋਲ ਕਰਦਾ ਫਿਰਦਾ ਵਿੱਚ ਅਨਮੋਲ ਸਿੰਘ। ਤੇ ਲਓ ਜੀ ਚੱਕੋ, ਸਾਰਾ ਕੁਛ ਪਾ ਲਿਆ ਤੇ ਰਹਿ ਗਏ ਮਟਰ। ਮਟਰ ਯਾਦ ਕਰਾ ਤੇ। ਤੇ ਸ਼ੱਕਰਕੰਦੀ, ਤੁਹਾਨੂੰ ਵੀ ਪਤਾ ਹੀ ਵੀ ਸ਼ੱਕਰਕੰਦੀ ਦਾ ਸੂਪ ਬਣਾ ਲਿਆ ਕਦੇ ਆਪਾਂ, ਕੁਛ ਬਣਾ ਲਿਆ ਕਦੇ ਕੁਛ ਬਣਾ ਲਿਆ। ਤੇ ਆਹ ਚੱਕੋ ਜੀ, ਇੱਕ ਛੱਲੀਆਂ ਪਈਆਂ ਨੇ ਤੇ ਛੱਲੀਆਂ ਵਧੀਆ ਜਿਹੀਆਂ ਦੇਖ ਕੇ ਇਹ ਲੈ ਲਾਂਗੇ, ਕਿਉਂਕਿ ਇਹ ਵੀ ਸੂਪ ਦੇ ਵਿੱਚ ਪੈ ਜਾਂਦੀਆਂ, ਸਾਰੀਆਂ ਚੀਜ਼ਾਂ ਪੈ ਜਾਂਦੀਆਂ ਜੀ ਸਬਜ਼ੀਆਂ, ਕਿਉਂਕਿ ਹੁਣ ਮੌਸਮ ਹੈ ਹਰੀਆਂ ਸਬਜ਼ੀਆਂ ਦਾ। ਤੇ ਹੁਣ ਲਾਹਾ ਖੱਟ ਲਓ ਸਬਜ਼ੀਆਂ ਦਾ, ਸੂਪ ਵਗੈਰਾ ਪੀ ਲਓ। ਇੱਕ ਨੇ ਮੈਨੂੰ ਕਮੈਂਟ ਕੀਤਾ, ਕਹਿੰਦਾ ਜੀ ਇੰਨੀਆਂ ਇਕੱਠੀਆਂ ਕਰ ਲੈਂਦੇ ਹੋ ਤੇ ਬੇਹੀਆਂ ਕਰਕੇ ਖਾਂਦੇ ਹੋ ਸ਼ਹਿਰ 'ਚ ਹੋ ਕੇ। ਮੈਂ ਕਿਹਾ ਭਾਈ ਤੈਨੂੰ ਕੀ ਪਤਾ, ਉਹ ਵੀ ਆਪਾਂ ਨੂੰ ਬੇਹੀਆਂ ਹੀ ਦਿੰਦੇ ਨੇ, ਉਹ ਕਿਹੜਾ ਵਿਚਾਰੇ ਸੱਜਰੀਆਂ ਆਪਾਂ ਨੂੰ ਦਿੰਦੇ ਨੇ ਸਬਜ਼ੀਆਂ, ਕੁਛ ਨਹੀਂ ਦਿੰਦੇ। ਆਪਾਂ ਤਾਂ ਕਰ ਲਏ ਜੀ ਝੋਲੇ ਭਰ ਲਏ। ਲਓ ਜੀ, ਹੁਣ ਬਣ ਗਿਆ ਬਿੱਲ। ਹੁਣ ਬਿੱਲ ਦੇਣ ਲੱਗੇ ਆ ਇਹਨਾਂ ਦਾ। ਆਹ ਲਓ ਜੀ, ਜਿਹੜਾ ਰਹਿ ਗਿਆ ਹੁਣ ਇਹ ਕਹਿੰਦਾ ਆਖੇ ਆਂਟੀ 35 ਰੁਪਈਏ ਹੋਰ ਬਣਾ ਲਓ ਤੇ ਫਿਰ ਤੁਹਾਡਾ ਹਿਸਾਬ ਕਿਤਾਬ ਪੂਰਾ ਹੋ ਜੂਗਾ।
ਤੇ ਆਪਾਂ ਕੀ ਕੀਤਾ, ਮੈਂ ਕਿਹਾ ਹੁਣ ਕੀ ਰਹਿ ਗਿਆ ਹੁਣ ਭਾਈ, ਮੈਂ ਕਿਹਾ ਦੇਖਦੇ ਆ ਕੋਈ ਹੈ ਨਾ ਭੜਥੇ ਵਾਸਤੇ ਬੈਂਗਣ ਬੂੰਗਣ, ਤੇ ਉਹ ਚੱਕੇ ਤੇ ਮੈਂ ਕਿਹਾ ਲੈ ਤੂੰ ਤਾਂ ਕਰ 35 ਰੁਪਈਏ ਪੂਰੇ, ਹੋਰ ਤਾਂ ਦੇਖੀ ਜਾਊ, ਤੂੰ ਤਾਂ ਪੂਰਾ ਸੂਰਾ ਕਰਦੇ ਮਾਮਲਾ। ਤੇ ਚੱਕੋ ਜੀ ਤੇ ਗੱਡੀ ਖੋਲ੍ਹੀ ਤੇ ਉਧਰ ਅਨਮੋਲ ਨੂੰ ਹੋ ਗਈ ਕਾਹਲ, ਬਹਿ ਗਿਆ ਹੁਣ ਭੱਜ ਕੇ ਵਿੱਚੋਂ ਨਿਕਲਿਆ ਫਟਾਫਟ। ਤੇ ਹੁਣ ਅਸੀਂ ਕੀ ਕਰਦੇ ਆ ਜੀ, ਖੋਲ੍ਹਦੇ ਆ ਖਿੜਕੀ ਤੇ ਇਹਦੇ ਵਿੱਚ ਪਿੱਛੋਂ ਟਾਕੀ ਤੇ ਭਾਈ ਇਹਦੇ ਵਿੱਚ ਰੱਖਦੇ ਆ ਹੁਣ ਸਬਜ਼ੀਆਂ, ਸਾਰਾ ਸਮਾਨ ਇਕੱਠਾ ਕਰਕੇ। ਤੇ ਚਲੋ ਠੀਕ ਹੈ ਜੀ, ਤੁਹਾਨੂੰ ਕਿਵੇਂ ਲੱਗਿਆ ਸਾਡਾ ਅੱਜ ਦਾ ਵਲੋਗ ਹੈ ਨਾ, ਤੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਓਕੇ ਜੀ, ਬਾਏ ਬਾਏ।